AAPKIAWAJ समाचार आप तक।
ਮਰੇ ਹੋਏ ਮਾਂ-ਬਾਪ ਤੋਂ ਜਾਨ ਦਾ ਖਤਰਾ ਦੱਸ ਕਰਵਾਇਆ ਵਿਆਹ। ਕੀ ਹੈ ਪੂਰਾ ਮਾਮਲਾ, ਤੁਹਾਨੂੰ ਦੱਸਦੇ ਹਾਂ। ਚੰਡੀਗੜ੍ਹ 'ਚ ਇੱਕ ਅਨੋਖਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਪ੍ਰੇਮੀ ਜੋੜੇ ਨੇ ਕੁੜੀ ਦੀ ਮਾਤਾ-ਪਿਤਾ ਤੋਂ ਜਾਨ ਦਾ ਖਤਰਾ ਦੱਸ ਕੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਸੁਰੱਖਿਆ ਦੀ ਮੰਗ ਕੀਤੀ ਹੈ। ਪਟੀਸ਼ਨ ਤੇ ਜਸਟਿਸ ਸੰਦੀਪ ਮੋਦਗਿਲ ਨੇ ਪੰਚਕੂਲਾ ਪੁਲਿਸ ਨੂੰ ਜਾਂਚ ਕਰਕੇ ਜੋੜੇ ਨੂੰ ਸੁਰੱਖਿਆ ਦੇਣ ਦੇ ਹੁਕਮ ਦਿੱਤੇ ਨੇ। ਪੁਲਿਸ ਨੇ ਸੁਣਵਾਈ ਦੌਰਾਨ ਕੋਰਟ ਨੂੰ ਦੱਸਿਆ ਕਿ ਜਿਨ੍ਹਾਂ ਮਾਂ-ਬਾਪ ਤੋਂ ਜਾਨ ਦਾ ਖਤਰਾ ਦੱਸਿਆ ਗਿਆ, ਉਹ ਇਸ ਦੁਨੀਆ ਵਿੱਚ ਹੈ ਹੀ ਨਹੀਂ। ਕੋਰਟ ਨੇ ਸ਼ੁੱਕਰਵਾਰ ਨੂੰ ਪਟੀਸ਼ਨ ਰੱਦ ਕਰਦਿਆਂ ਪੁਲਿਸ ਨੂੰ ਹੁਕਮ ਦਿੱਤਾ ਹੈ ਕਿ ਹਾਈ ਕੋਰਟ ਨੂੰ ਜਾਣ-ਬੁੱਝ ਕੇ ਗੁੰਮਰਾਹ ਕਰਨ, ਝੂਠ ਬੋਲਣ ਤੇ ਪਟੀਸ਼ਨ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਪੰਚਕੂਲਾ ਪੁਲਿਸ ਵੱਲੋਂ ਪੇਸ਼ ਸਟੇਟਸ ਤੇ ਗੌਰ ਕਰਦਿਆਂ ਜਸਟਿਸ ਸੰਦੀਪ ਮੋਦਗਿਲ ਨੇ ਕਿਹਾ ਹੈ ਕਿ ਰਿਪੋਰਟ ਤੋਂ ਪਤਾ ਲੱਗਿਆ ਹੈ ਕਿ ਪਟੀਸ਼ਨ ਨੇ ਜਾਣ-ਬੁੱਝ ਕੇ ਅਦਾਲਤ ਨਾਲ ਧੋਖਾਧੜੀ ਕੀਤੀ ਹੈ। ਇਸ ਤੱਥ ਤੇ ਕੋਈ ਸ਼ੱਕ ਨਹੀਂ ਹੈ ਕਿ ਕੋਰਟ ਨੂੰ ਗੁੰਮਰਾਹ ਕੀਤਾ ਗਿਆ ਹੈ। ਪਟੀਸ਼ਨ 'ਤੇ ਮਾਤਾ-ਪਿਤਾ ਦੀ ਮੌਤ ਦੇ ਬਾਰੇ ਵਿੱਚ ਜਾਣ-ਬੁੱਝ ਕੇ ਲੁਕਾ ਕੇ ਰੱਖੀ ਗਈ ਹੈ। ਲੜਕੀ ਦੇ ਪਿਤਾ ਦੋ ਅਗਸਤ ਦੋ ਹਜ਼ਾਰ ਦੋ ਅਤੇ ਮਾਂ ਦੀ ਉਨੱਤੀ ਅਪ੍ਰੈਲ ਦੋ ਹਜ਼ਾਰ ਦਸ ਨੂੰ ਮੌਤ ਹੋ ਗਈ ਸੀ। ਇਸ ਦੇ ਆਧਾਰ ਤੇ ਨਗਰ ਨਿਗਮ ਖਤੌਰੀ, ਉੱਤਰ ਪ੍ਰਦੇਸ਼ ਵੱਲੋਂ ਜਾਰੀ ਮੌਤ ਪ੍ਰਮਾਣ ਪੱਤਰ ਵੀ ਜਾਰੀ ਕੀਤਾ ਜਾ ਚੁੱਕਿਆ ਹੈ। ਪਟੀਸ਼ਨ ਉੱਤਰ ਪ੍ਰਦੇਸ਼ ਦੇ ਨਿਵਾਸੀ ਦੀ ਹੈ। ਉਸਦੇ ਲੜਕੀ ਦੇ ਮਾਤਾ-ਪਿਤਾ ਰਿਸ਼ਤੇਦਾਰਾਂ ਤੋਂ ਖਤਰੇ ਦਾ ਦੋਸ਼ ਲਗਾਇਆ ਹੈ। ਕੋਰਟ ਨੂੰ ਦੱਸਿਆ ਗਿਆ ਕਿ ਉਹਨਾਂ ਦਾ ਵਿਆਹ ਪੰਚਕੂਲਾ ਦੇ ਇੱਕ ਮੰਦਿਰ ਵਿੱਚ ਹੋਇਆ ਸੀ। ਪਿਛਲੀ ਸੁਣਵਾਈ ਤੇ ਕੋਰਟ ਨੇ ਸ਼ੱਕ ਜਤਾਇਆ ਸੀ ਕਿ ਪੁਜਾਰੀ ਨੇ ਪਟੀਸ਼ਨਰਾਂ ਦੀ ਰਿਹਾਇਸ਼ ਦਾ ਪਤਾ ਲਗਾ ਕੇ ਬਿਨਾਂ ਵਿਆਹ ਕਿਵੇਂ ਕਰਵਾਇਆ, ਜੋ ਕਿ ਮੰਦਰ ਦੇ ਅਧਿਕਾਰ ਖੇਤਰ ਵਿੱਚ ਨਹੀਂ ਆਉਂਦਾ ਹੈ। ਜਸਟਿਸ ਮੋਦਗਿਲ ਨੇ ਕਿਹਾ ਹੈ ਕਿ ਹੋਰ ਪਟੀਸ਼ਨ ਵਿੱਚ ਵਿਆਹ ਹਰਿਆਣਾ ਦੇ ਪੰਚਕੂਲਾ ਵਿੱਚ ਉਸੇ ਮੰਦਰ ਵਿੱਚ ਹੋਇਆ ਸੀ, ਜਿੱਥੇ ਜੋੜਾ ਇੱਕ ਅਲੱਗ ਸੂਬੇ ਤੋਂ ਸੀ। ਕੋਰਟ ਨੇ ਪੁਲਿਸ ਨੂੰ ਹੁਕਮ ਦਿੱਤਾ ਹੈ ਕਿ ਉਹ ਪੰਚਕੂਲਾ ਵਿੱਚ ਇਸ ਤਰ੍ਹਾਂ ਦੁਕਾਨਾਂ ਚਲਾਉਣ ਦੀ ਵੈਧਤਾ ਬਾਰੇ ਹਲਫਨਾਮੇ ਦੇ ਮਾਧਿਅਮ ਰਾਹੀਂ ਅਦਾਲਤ ਨੂੰ ਦੱਸਿਆ ਜਾਵੇ। ਕੋਰਟ ਨੇ ਹੁਕਮਾਂ ਵਿੱਚ ਇਹ ਵੀ ਕਿਹਾ ਹੈ ਕਿ ਜਿਵੇਂ ਕੋਰਟ ਨੇ ਹੁਕਮਾਂ ਵਿੱਚ ਕਿਹਾ ਕਿ ਜਿਵੇਂ ਤਸਵੀਰਾਂ ਤੋਂ ਇਹ ਸਪਸ਼ਟ ਹੈ, ਜੋ ਦਰਸਾਉਂਦਾ ਹੈ ਕਿ ਦੋਵੇਂ ਪਟੀਸ਼ਨਾਂ ਵਿੱਚ ਵਿਆਹ ਸਮਾਗਮ ਵਿੱਚ ਵਰਤੇ ਜਾ ਰਹੇ ਮਾਲਾਵਾਂ ਇੱਕੋ ਜਿਹੀਆਂ ਨੇ, ਅਸਲੀ ਨਹੀਂ ਨੇ, ਸਗੋਂ ਨਕਲੀ ਫੁੱਲਾਂ ਦੀਆਂ ਨੇ, ਜੋ ਧਾਰਾ ਇੱਕੀ ਅਤੇ ਧਾਰਾ ਦੋ ਸੌ ਛੱਬੀ ਦੀਆਂ ਅਜਿਹੀਆਂ ਵਿਵਸਥਾਵਾਂ ਦੇ ਦੁਰਵਰਤੋਂ ਕਰਨ ਵੱਲ ਇਸ਼ਾਰਾ ਕਰਦੇ ਨੇ। ਭਾਰਤ ਦੇ ਸੰਵਿਧਾਨ ਵਿੱਚ, ਜਿਸ ਵਿੱਚ ਜੋੜੇ ਹਿੰਦੂ ਵਿਆਹ ਐਕਟ ਉੱਨੀ ਸੌ ਪਚਵੰਜਾ ਦੀ ਧਾਰਾ ਪੰਜ ਸੱਤ ਵਿੱਚ ਉਹ ਨਿਰਧਾਰਤ ਸ਼ਰਤਾਂ ਦੀ ਪਾਲਣਾ ਕੀਤੇ ਬਿਨਾਂ ਕਥਿਤ ਤੌਰ ਤੇ ਜਲਦਬਾਜ਼ੀ ਵਿੱਚ ਵਿਆਹ ਕਰਵਾਉਣ ਤੋਂ ਬਾਅਦ ਸੁਰੱਖਿਆ ਦੀ ਮੰਗ ਲਈ ਅਦਾਲਤ ਵਿੱਚ ਪਹੁੰਚ ਕਰ ਰਹੇ ਨੇ। ਇੱਥੋਂ ਤੱਕ ਕਿ ਪੰਡਿਤ ਵੀ ਰੀਤੀ ਰਿਵਾਜਾਂ ਅਤੇ ਧਾਰਮਿਕ ਜ਼ਿੰਮੇਵਾਰੀਆਂ ਨੂੰ ਨਜ਼ਰਅੰਦਾਜ਼ ਕਰ ਰਹੇ ਨੇ। ਪੰਡਿਤ ਦੁਕਾਨਾਂ ਖੋਲ੍ਹ ਕੇ ਕਾਨੂੰਨਾਂ ਪੰਡਿਤ ਦੁਕਾਨਾਂ ਖੋਲ੍ਹ ਕੇ ਕਾਨੂੰਨ, ਨੈਤਿਕਤਾ ਅਤੇ ਸਮਾਜਿਕ ਕਦਰਾਂ ਕੀਮਤਾਂ ਦੀਆਂ ਪਾਲਣਾ ਕੀਤੇ ਬਿਨਾਂ ਕੇਵਲ ਆਪਣੀ ਦੁਕਾਨ ਚਲਾ ਰਹੇ ਨੇ, ਜਿਸ ਵਿੱਚ ਵੱਡੇ ਪੱਧਰ ਤੇ ਸਾਡੇ ਸਮਾਜ ਤੇ ਸਮਾਜਿਕ ਤਾਣੇ ਬਾਣੇ ਨੂੰ ਨੁਕਸਾਨ ਪਹੁੰਚਾ ਰਹੇ ਨੇ। ਕੋਰਟ ਨੇ ਪੁਲਿਸ ਨੂੰ ਸੰਬੰਧਿਤ ਮਾਮਲੇ ਨੂੰ ਲੈ ਕੇ ਸਖਤ ਕਾਰਵਾਈ ਕਰਨ ਨੂੰ ਕਿਹਾ।